ਬੀਏ ਭਾਗ ਦੋ ਦੇ ਪੇਪਰ ਦੇ ਰਹੀ ਇੱਕ ਲੜਕੀ ਦੇ ਵੱਲੋਂ ਭੇਦ ਭਰੇ ਹਾਲਾਤਾਂ ਦੇ ਵਿੱਚ ਕਾਲਜ ਦੇ ਅੰਦਰ ਬਣੇ ਹੋਸਟਲ ਦੇ ਵਿੱਚ ਕੀਤੀ ਗਈ ਖੁਦਕੁਸ਼ੀ। ਪੁਲਿਸ ਵੱਲੋਂ ਕੀਤੀ ਜਾ ਰਹੀ ਮਾਮਲੇ ਦੀ ਬਾਰੀਕੀ ਦੇ ਨਾਲ ਜਾਂਚ। ਦੱਸ ਦਈਏ ਕਿ ਬਠਿੰਡਾ ਦੇ ਅਮਰੀਕ ਸਿੰਘ ਰੋਡ ਤੇ ਸਥਿਤ ਇੱਕ ਗਰਲਸ ਕਾਲਜ ਦੇ ਵਿੱਚ ਅੱਜ ਦੀ ਰਾਤ ਇੱਕ ਲੜਕੀ ਦੇ ਵੱਲੋਂ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਗਈ, ਜਿਸ ਦੇ ਘਟਨਾ ਦਾ ਪਤਾ ਸੁਬਾਹ ਕਾਲਜ ਪ੍ਰਬੰਧਨ ਨੂੰ ਲੱਗਿਆ ਤਾਂ ਉਹਨਾਂ ਵੱਲੋਂ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਅਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਘਟਨਾ ਸਥਲ ਦਾ ਜਾਇਜ਼ਾ ਲਿਆ ਜਾ ਰਿਹਾ ਹੈ ਅਤੇ ਮਾਮਲੇ ਦੀ ਬਾਰੀਕੀ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪੂਰਾ ਮਾਮਲਾ ਸੁਣਦੇ ਹਾਂ ਪੁਲਿਸ ਅਧਿਕਾਰੀਆਂ ਤੇ ਮੌਕੇ ਤੇ ਮੌਜੂਦ ਲੋਕਾਂ ਦੀ ਹੀ ਜ਼ੁਬਾਨੀ।
ਸੈਕਿੰਡ ਈਅਰ ਦੀ ਸਟੂਡੈਂਟ ਹੈ ਤੇ ਉਹਦਾ ਅ, ਪਰਸੋਂ ਪੇਪਰ ਹੈ। ਇੱਕ ਕੱਲ੍ਹ ਦੇ ਕੇ ਆਈ ਹੈ, ਇੱਕ ਹੁਣ ਦੋ ਦਿਨ ਬਾਅਦ ਫੇਰ ਸੀਗਾ।
ਖਾਣਾ ਖੁਣਾ ਰਾਤ ਖਾਧਾ ਕੀ?
ਬਿਲਕੁਲ ਨਾਰਮਲ, ਸਾਰੀਆਂ ਸਹੇਲੀਆਂ ਚ, ਆਪਣੇ ਕੋਲ ਕੈਮਰੇ ਲੱਗੇ ਕੰਟੀਨ ਚ, ਸਭ ਕੁਝ ਹੈ, ਨਾਰਮਲ ਫਿਰ ਰਹੀ ਹੈ। ਜਮਾਂ ਹੀ ਕੋਈ ਅੰਦਾਜ਼ਾ ਵੀ ਨਹੀਂ ਲੱਗਦਾ ਕਿਸੇ ਨੂੰ ਵੀ ਕੋਈ ਬੱਚੇ ਨੂੰ ਕੋਈ ਉਹ ਮਤਲਬ ਕੋਈ ਲੱਗਦੀ ਹੈ ਕੋਈ ਪ੍ਰੋਬਲਮ ਹੋਵੇ, ਨਥਿੰਗ।
ਕੀ ਲੱਗਦਾ ਕਿ ਮੁੰਡੇ ਚ ਕੋਈ ਗੱਲਬਾਤ ਹੋਈ ਕਿਸੇ?
ਨਹੀਂ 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 ਆਈਡੀਆ ਕੁਝ ਵੀ ਨਹੀਂ। ਉਹਨਾਂ ਨੇ ਜ਼ਰੂਰ ਮੋਬਾਈਲ ਨੰਬਰ ਲਿੱਤਾ, ਉਹਨਾਂ ਨੇ ਭੇਜ ਭੂਜ ਵੀ ਦਿੱਤਾ ਉਹ ਤੋਂ ਕੋਈ ਘਰਾਂ ਨੂੰ, ਪਰ ਉੱਥੇ ਕਮਰੇ ਜਾ ਕੇ ਮੋਬਾਈਲ ਨਹੀਂ ਕਬਜ਼ੇ 'ਚ ਲਿੱਤਾ, ਪਰ ਉਹ ਭੇਜਤਾ ਉੱਥੇ।
ਪਤਾ ਕਿਵੇਂ ਲੱਗਿਆ?
ਸਾਨੂੰ ਤਾਂ ਬੱਚਿਆਂ ਨੇ ਦੱਸਿਆ ਨਾਲ ਵਾਲੇ ਨੇ। ਉਹਨੇ ਜਦੋਂ ਲੰਚ ਤੇ ਵੀ ਨਹੀਂ ਆਈ, ਸਵੇਰੇ ਬ੍ਰੇਕਫਾਸਟ ਤੇ ਵੀ ਨਹੀਂ ਗਈ, ਤਾਂ ਉਹਨਾਂ ਨੇ ਪਿੱਛੋਂ ਜਾ ਕੇ ਵਿੰਡੋ 'ਚ ਦੇਖਿਆ ਤਾਂ ਵੀ ਉਹ ਲਟਕ ਰਹੀ ਹੈ। ਕਮਰਾ ਹਲੇ ਵੀ ਬੰਦ ਹੈ ਬਾਹਰੋਂ, ਬਾਹਰੋਂ ਕਮਰਾ ਨਹੀਂ ਖੋਲ੍ਹਿਆ ਕਿਸੇ ਨੇ, ਉਹ ਵੀ ਬੰਦ ਹੈ।
ਕੀ ਹੋਸਟਲ ਲੱਗਦਾ, ਹੋਸਟਲ 'ਚ ਵਾਰਡਨ ਹੁੰਦਾ, ਉਹਨੂੰ ਪਤਾ ਨਹੀਂ ਲੱਗਿਆ ਕੀ?
ਨਹੀਂ, ਬੱਚੇ ਨਾਲ ਵਾਲੇ ਕਮਰੇ ਵਾਲਿਆਂ ਨੂੰ ਨਹੀਂ ਪਤਾ ਲੱਗਿਆ। ਵਾਰਡਨ ਤਾਂ ਦਾ ਆਫਿਸ ਤਾਂ ਨੀਚੇ ਗਰਾਊਂਡ ਫਲੋਰ ਤੇ ਹੈ ਨਾ, ਇਹ ਫਸਟ ਫਲੋਰ ਤੇ ਏਸੀ ਹੋਸਟਲ ਸੀ। ਆਪਣੇ ਤਿੰਨ ਹੋਸਟਲ ਹੈ ਨਾ, ਇੱਕ ਸੀ ਬਲਾਕ ਹੈ ਜਿਹੜਾ ਏਸੀ ਹੋਸਟਲ ਹੈ, ਤਾਂ ਉਹ ਸੀ ਬਲਾਕ ਸੀਗੀ ਸਤਾਰਾਂ ਨੰਬਰ ਕਮਰੇ ਏਸੀ ਹੋਸਟਲ 'ਚ।
ਦੇਖੋ, ਇਹ ਨਾ ਹੋਸਟਲ ਦੇ ਵਿੱਚ ਸਟੂਡੈਂਟ ਸੀਗੀ ਬੀਏ ਪਾਰਟ ਦੋ ਦੀ ਲੜਕੀ ਇੱਕ, ਉਹਨੇ ਸੁਸਾਈਡ ਕੀਤਾ ਕੱਲ ਰਾਤ ਦੇ ਵਿੱਚ।
ਕੱਲ ਰਾਤ?
ਨਹੀਂ, ਆ ਰਾਤ ਜਿਹੜੀ ਲੰਘੀ ਹੈ ਰਾਤ, ਮਤਲਬ ਸੁਸਾਈਡ ਕੀਤਾ।
ਤੇ ਇਹ ਕੀ ਕਾਰਨ ਕੀ ਰਹੇ ਜੀ, ਕੁਝ ਪਤਾ ਲੱਗਿਆ? ਅਹ, ਜਿਹੜੀ ਲੜਕੀ ਕਿੱਥੇ ਦੀ ਰਹਿਣ ਵਾਲੀ ਸੀ, ਕੀ ਨਾਮ ਆ ਉਹਨਾਂ ਦਾ?
ਨਹੀਂ, ਇਹ ਕਾਰਨ ਬਾਰੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਾਰੀ।
ਨਹੀਂ ਨਹੀਂ
ਬਾਕੀ ਲੜਕੀ ਹੈ ਜੋ ਲੋਕਲ ਹੀ ਇੱਥੋਂ ਦੀ ਰਹਿਣ ਵਾਲੀ ਆ।
ਅੱਛਾ ਜੀ।
ਕਿੰਨੀ ਕੀ ਉਮਰ ਹੈ ਜੀ ਉਹਦੀ?
ਬੱਚੀ ਆ ਬੀਏ ਪਾਰਟ ਦੋ ਦੀ ਸਟੂਡੈਂਟ ਆ।
ਅਹ, ਸਰ, ਗੱਲ ਕਰੀਏ ਤਾਂ ਜਿਸ ਤਰ੍ਹਾਂ ਹੁਣ ਦੁਪਹਿਰ ਦਾ ਵੇਲਾ ਹੋ ਚੁੱਕਿਆ, ਕੀ ਗੱਲ ਕਾਲਜ ਪ੍ਰਬੰਧਾਂ ਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਇੰਨਾ ਟਾਈਮ ਬੀਤਿਆ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਰਾਤ ਦੀ ਘਟਨਾ ਹੈ?
ਨਹੀਂ, ਇਹਨਾਂ ਨੂੰ ਪਤਾ ਲੱਗ ਗਿਆ ਸੁਬਾਹ, ਜਦੋਂ ਵੀ ਪਤਾ ਲੱਗਿਆ ਉਸ ਵੇਲੇ ਇਹਨਾਂ ਨੇ ਸਾਨੂੰ ਇਤਲਾਹ ਦਿੱਤੀ, ਅਸੀਂ ਅੱਗੇ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਹਾਂਜੀ, ਨਹੀਂ ਟਾਈਮ ਬੜਾ ਹੋ ਗਿਆ ਚਾਰ।
ਕਾਰਨਾਂ ਦਾ ਪਤਾ ਲੱਗਿਆ ਹੋਇਆ ਕੀ?
ਉਹ ਹੋਸਟਲ ਦੇ ਕਮਰੇ ਵਿੱਚ ਰਹਿ ਰਹੀ ਸੀਗੀ। ਇਸ ਤਰ੍ਹਾਂ ਦਾ ਕਿਸੇ ਦੇ ਬੱਚੇ ਪੇਪਰ ਚੱਲ ਰਹੇ, ਉਹ ਡਿਸਟਰਬ ਨਹੀਂ ਨਾ ਕੀਤਾ ਜਾਂਦਾ।
ਅੱਛਾ।
ਹਾਂ, ਜਦੋਂ ਇਹਨਾਂ ਨੇ ਨਹੀਂ ਆਈ ਤਾਂ ਫਿਰ ਇਹਨਾਂ ਨੇ ਬੂਹਾ ਵਗੈਰਾ ਖੜਕਾਇਆ ਹੋਣਾ।
ਅੱਛਾ ਜੀ, ਇਹਨਾਂ ਨੇ ਇਕੱਲੇ ਰਹੇ ਸੀ ਜਾਂ ਨਾਲ ਵੀ ਕੋਈ ਸਾਥੀ ਵੀ ਸੀਗੇ, ਜੇ ਕੁਝ ਗੱਲ ਸਾਹਮਣੇ ਆਈ?
ਨਹੀਂ, ਇਹ ਇੱਕ ਕਮਰੇ 'ਚ ਦੋ ਸਟੂਡੈਂਟ ਰਹਿੰਦੇ ਆ, ਪਰ ਦੂਸਰੀ ਲੜਕੀ ਹੈ ਜੋ ਉਹ ਛੁੱਟੀ ਗਈ ਹੋਈ ਆ।
ਅੱਛਾ।
ਕੋਈ ਸੁਸਾਈਡ ਨੋਟ ਵਗੈਰਾ ਕੁਛ ਹੋ ਮਿਲਿਆ?
ਨਹੀਂ, ਕੋਈ ਸੁਸਾਈਡ ਨੋਟ ਨਹੀਂ ਮਿਲਿਆ ਹਾਲੇ ਤੱਕ।
ਅੱਛਾ, ਇਹ ਲੜਕੀ ਦੇ ਪਿਤਾ ਕੀ ਕਰਦੇ ਆ ਜੀ?
ਲੜਕੀ ਦੇ ਪਿਤਾ ਸਰਕਾਰੀ ਨੌਕਰੀ ਕਰਦੇ ਆ, ਮੁਲਾਜ਼ਮ ਹੈਗੇ ਆ।
ਅੱਛਾ ਜੀ, ਤੇ ਜਿਹੜਾ ਪੇਰੈਂਟਸ ਇਹ ਲੜਕੀ ਦੇ ਹੈਗੇ ਆ, ਉਹ ਕਹਿ ਰਹੇ ਨੇ ਵੀ ਸਾਨੂੰ ਸਿਰਫ ਇਹ ਦੱਸਿਆ ਗਿਆ ਵੀ ਉਹਨਾਂ ਨੂੰ ਅ, ਲੜਕੀ ਨੂੰ ਅਟੈਕ ਹੋਇਆ।
ਨਹੀਂ, ਇਹ ਗੱਲ ਮੈਨੂੰ ਨਹੀਂ ਪਤਾ ਹੈਗਾ, ਇਹ ਕਾਲਜ ਪ੍ਰਬੰਧਕਾਂ ਨੂੰ ਪਤਾ ਵੀ ਕੀ ਦੱਸਿਆ ਉਹਨਾਂ ਨੇ।
ਹਾਂਜੀ, ਉਹ ਉਹਨਾਂ ਨੂੰ ਇਹ ਕਹਿ ਕੇ ਸੱਦਿਆ ਗਿਆ ਵੀ ਤੁਹਾਡੀ ਲੜਕੀ ਨੂੰ ਅਟੈਕ ਆਇਆ ਹੈਗਾ, ਤੁਸੀਂ ਜਲਦ ਤੋਂ ਜਲਦ ਜਿਹੜੇ ਹੈਗਾ ਕਾਲਜ ਪਹੁੰਚੋ।
ਇਹ ਤਾਂ ਜਵਾਬ ਮੈਂ ਤੁਹਾਨੂੰ ਦੇ ਚੁੱਕਿਆ।
ਹਾਂਜੀ।
ਨਾਲੇ ਘਰ ਦੇ ਸਦੱਸਿਆਂ ਨੂੰ ਇੰਨੀ ਲੇਟ ਇਤਲਾਹ ਦਿੱਤੀ ਗਈ ਹੈ ਜੀ?
ਨਹੀਂ, ਜਦੋਂ ਅਸੀਂ ਆਏ ਆ, ਘਰ ਦੇ ਸਦੱਸਿਆ ਉਸੇ ਵਕਤ ਇੱਥੇ ਆ ਚੁੱਕੇ ਸੀਗੇ।